ਨੇ ਤਾਂ ਉਹਨਾਂ ਦਾ ਧਿਆਨ ਸਿਰਫ ਘੋੜਸਵਾਰੀ ਵਾਲੇ ਪਾਸੇ ਹੁੰਦਾ, ਜਦਕਿ ਜੇਕਰ ਭੀੜ ਮੈਦਾਨ ਵਾਲੇ ਪਾਸੇ ਆਵੇ ਤਾਂ ਘੋੜੇ ਉਹਨਾਂ ਲੋਕਾਂ ਦੇ ਉੱਪਰ ਜਾ ਚੜ੍ਹਦੇ ਨੇ, ਜਿਸ ਕਰਕੇ ਲੋਕ ਜ਼ਖਮੀ ਹੁੰਦੇ ਨੇ।
ਚਾਰ ਘੋੜੇ ਤੇ ਦੋ ਸਿੰਘ ਸਵਾਰ, ਪਿੱਛੇ ਦੋ ਘੋੜੇ ਤੇ ਇੱਕ ਸਿੰਘ ਸਵਾਰ। ਇਹ ਹੈ ਗੁਰੂ ਕੀ ਲਾਡਲੀ ਫੌਜਾਂ ਤੋਂ ਚੜ੍ਹਦੀ ਕਲਾ ਦੇ ਨਾਲ ਜੰਗੀ ਕਰਤੱਵਾਂ ਦਾ ਪ੍ਰਦਰਸ਼ਨ ਕਰਦੇ ਹੋਏ ਇਹ ਗੁਰਦੁਆਰੇ ਦਾ ਇਹ ਮੈਦਾਨ ਇੱਕ ਜੰਗੀ ਮੈਦਾਨ ਨਜ਼ਰ ਆ ਰਿਹਾ ਹੈ, ਜਿੱਥੇ
ਤਾਂ ਥੋੜ੍ਹੀ ਦੇਰ ਪਹਿਲਾਂ ਜਿਹੜੀ ਤਸਵੀਰ ਅਸੀਂ ਦੇਖੀ ਕਿ ਕਿਸ ਤਰੀਕੇ ਦੇ ਨਾਲ ਦੋ ਘੋੜੇ ਜਿਹੜੇ ਨੇ ਉਹ ਉੱਥੇ ਖੜੇ ਨਿਹੰਗ ਸਿੰਘਾਂ ਦੇ ਉੱਪਰ ਚੜ੍ਹ ਜਾਂਦੇ ਨੇ ਔਰ ਉਹਨਾਂ ਨੂੰ ਗੰਭੀਰ ਸੱਟਾਂ ਜਿਹੜੀਆਂ ਨੇ ਉਹ ਆਈਆਂ ਨੇ।
ਪੂਰੀ ਚੜ੍ਹਦੀ ਕਲਾ ਦੇ ਨਾਲ ਗੁਰੂ ਕੀ ਲਾਡਲੀ ਫੌਜਾਂ ਗੱਜ ਵੱਜ ਕੇ ਜੈਕਾਰੇ ਛੱਡਦੇ ਹੋਏ
ਹੁਣ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਜਾਏਗਾ। ਤਾਂ ਇਹ ਇਸ ਵੇਲੇ ਦੀ ਤਸਵੀਰ ਹੈ ਨਿਹੰਗ ਸਿੰਘ ਜੋ ਖਾਲਸੇ ਦੀ ਲਾਡਲੀ ਫੌਜ, ਗੁਰੂ ਦੀ ਲਾਡਲੀ ਫੌਜ ਔਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਤੋਂ ਇਹ ਜਿਹੜੀ ਰਵਾਇਤ ਚੱਲਦੀ ਆ ਰਹੀ ਹੈ, ਕਿਉਂਕਿ ਬੰਦੀ ਛੋੜ ਦਿਵਸ ਦੇ ਤੌਰ ਤੇ ਸਿੱਖ ਪੰਥ ਇਸ ਦਿਨ ਨੂੰ ਮਨਾਉਂਦਾ ਔਰ ਬੰਦੀ ਛੋੜ ਦਿਵਸ ਤੋਂ ਠੀਕ ਅਗਲੇ ਦਿਨ ਇਹ ਜਿਹੜਾ ਮਹੱਲਾ ਉਹ ਸਜਾਇਆ ਜਾਂਦਾ।
ਇਸ ਤਰ੍ਹਾਂ ਦੇ ਪਾਤਰ ਦਿੱਤੇ ਬਤੌਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੋ ਘੋੜੇ ਤੇ ਇੱਕ ਸਿੰਘ ਖੜਾ ਹੋ ਕੇ ਜੈਕਾਰੇ ਛੱਡਦਾ ਹੋਇਆ ਗੱਜਦਾ ਹੋਇਆ ਬੇਹੱਦ ਸਖਤ ਬੇਹੱਦ ਕਠਿਨ ਟ੍ਰੇਨਿੰਗ ਜਿਹੜੀ ਸਿਖਲਾਈ ਔਰ
ਤਾਂ ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬੇਹੱਦ ਖਾਸ ਤਸਵੀਰਾਂ ਨੇ।
ਇਸ ਲਈ ਬਹੁਤ ਜ਼ਿਆਦਾ ਰਹਿੰਦਾ ਹੈ ਕਿ
ਪਰ
ਉਹ ਸਿੰਘ ਜੀ ਸਾਈਡ ਤੇ ਹੋ
ਘੋੜਾ
ਥੋੜ੍ਹੀ ਦੇਰ ਪਹਿਲਾਂ ਜਿਹੜੀ ਤਸਵੀਰ ਸਾਹਮਣੇ ਆਈ ਕਿ ਨਿਹੰਗ ਸਿੰਘਾਂ ਦੇ ਉੱਪਰ
ਜਾ, ਸਿੰਘ ਤੋਂ ਮਾੜਾ ਹਵਾ ਆਉਣ ਦਿਓ ਉਹਨੂੰ।
ਜ਼ਰੂਰ ਵਾਰ ਮਾਈਕ ਤੇ ਬਾਰ-ਬਾਰ
ਘੋੜੇ ਜਿਹੜੇ ਨੇ ਉਹ ਚੜ੍ਹੇ ਸੀ, ਤਾਂ ਉਹ ਇੱਕ ਅਸੀਂ ਜ਼ਰੂਰ ਕਹਿ ਸਕਦੇ ਕਿ ਇਸ ਪੂਰੇ ਉਤਸ਼ਾਹ ਵਾਲੇ ਸਮਾਗਮ ਦੇ ਵਿੱਚ ਥੋੜੀ ਜ਼ਰੂਰ ਉਹਨਾਂ ਲੋਕਾਂ ਨੂੰ ਅਸੀਂ ਕਹਿ ਸਕਦੇ ਤਕਲੀਫ ਪਹੁੰਚੀ ਹੈ।
ਅਪੀਲ ਕੀਤੀ ਜਾਂਦੀ ਹੈ ਕਿ ਘੋੜੇ ਦੇ ਉੱਤੇ ਖੜਾ ਕੇ ਪਿੱਛੇ ਰੱਖੋ, ਕਰਕੇ ਬਚਾ ਕਰਕੇ ਰੱਖੋ।
ਹੁਣ ਉਹਨਾਂ ਦਾ ਇਲਾਜ ਕਰਵਾਇਆ ਜਾਏਗਾ, ਪਰ ਇਸ ਤੋਂ ਗੁਰੇਜ਼ ਕਰਨ ਦੇ ਲਈ ਲਗਾਤਾਰ ਜੋ ਹੈ ਉਹ ਇੱਥੇ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਨਿਹੰਗ ਸਿੰਘ ਗਰਾਊਂਡ ਦੇ ਵਿੱਚ ਨਾ ਆਉਣ।
ਉਹ ਸਿੰਘ ਨੂੰ ਹਵਾ ਆਉਣ ਦਿਓ, ਜੋ ਮਾੜਾ ਮਾੜਾ ਪਾਸੇ ਹੋ ਜਾਓ, ਇਹਨੂੰ ਹਵਾ ਤਾਂ ਆਉਣ ਦਿਓ। ਉਹ ਐ ਨੂੰ ਆ ਜਾਓ ਤੁਸੀਂ, ਹਵਾ ਆਉਣ ਦਿਓ ਯਾਰ।
ਹਾਲਾਂਕਿ ਕੁਝ ਲੋਕ ਜਿਹੜੇ ਇਹਨਾਂ ਨਿਹੰਗ ਸਿੰਘਾਂ ਦੇ ਕਰਤੱਵ
ਗੱਡੀ ਲਿਆਓ ਭਾਈ ਛੇਤੀ ਗੱਡੀ।
ਅਪੀਲ ਕੀਤੀ ਜਾ ਰਹੀ ਹੈ
ਦੇਖਣ ਦੇ ਲਈ ਆਉਂਦੇ ਨੇ, ਉਹ ਵੀ ਕਈ ਵਾਰ ਇਹਨਾਂ ਘੋੜਿਆਂ ਦਾ ਸ਼ਿਕਾਰ ਹੁੰਦੇ ਨੇ।
ਕਿ ਗੁਰੇਜ਼ ਕੀਤਾ ਜਾਵੇ, ਬਚਾਅ ਕੀਤਾ ਜਾਵੇ,
ਤਾਂ ਇਸ ਵੇਲੇ ਤੁਸੀਂ ਦੇਖੋ ਕਿ ਬੇਹੱਦ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਨਿਹੰਗ ਸਿੰਘਾਂ ਦੇ ਇਹ ਜਿਹੜੇ ਕਰਤੱਵ ਇਸ ਵੇਲੇ ਦਿਖਾਏ ਜਾ ਰਹੇ ਨੇ, ਨੇਜੇਬਾਜ਼ੀ ਕੀਤੀ ਜਾ ਰਹੀ ਹੈ, ਘੋੜ ਸਵਾਰੀ ਦੇ ਜੌਹਰ ਜਿਹੜੇ ਨੇ ਉਹ ਦਿਖਾਏ ਜਾ ਰਹੇ ਨੇ।
ਇੱਧਰ ਆ ਜਾਓ ਮਹਾਂਪੁਰਖਾਂ ਨੂੰ ਜਾਣ ਦਿਓ, ਹਵਾ ਆਉਣ ਦਿਓ, ਹਵਾ ਆਉਣ ਦਿਓ। ਹੱਲੇ ਨਾਲ ਲੈ ਜਾਓ, ਹੱਲੇ ਨਾਲ।
ਲਿਜਾਇਆ ਗਿਆ। ਇਹਨਾਂ ਦੇ ਵਿੱਚ ਜੋ ਡਾਕਟਰੀ ਸਹਾਇਤਾ ਦੇ ਲਈ ਗੱਡੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ, ਕਿਉਂਕਿ ਦੋ ਵਾਰ
ਵਾਹਿਗੁਰੂ ਵਾਹਿਗੁਰੂ। ਅਤੀ ਸਤਿਕਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗਦੀਸ਼ੀਨ ਦਾਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਹੜਾ ਦੇ ਪਾਵਨ ਪਵਿੱਤਰ ਜੋੜ ਮੇਲੇ ਗੁਰੂ ਕਾ ਖਾਲਸਾ ਪੰਥ ਬੜੇ ਜਾਹੋ ਜਲਾਲ ਦੇ ਨਾਲ ਮਨਾ ਰਿਹਾ ਹੈ। ਤੇ ਸਾਰੀ ਫੌਜ ਨੂੰ ਬੇਨਤੀ ਭਾਈ ਕੈਮਰਾ ਲੈ ਕੇ ਐਨੂੰ ਹੋ ਜਾਓ। ਉਹ ਸਿੰਘ ਦਾ ਹਾਲ ਵੇਖਿਆ ਨਾ ਕੀ ਹੋਇਆ? ਜੇ ਫਿਰ ਕੋਈ ਸਿੰਘ ਵੱਜ ਗਿਆ ਤੇ ਘੋੜੇ ਦੀ ਸੱਟ ਬੜੀ ਭੈੜੀ ਹੁੰਦੀ ਆ। ਤੇ ਪਿੱਛੇ ਹੋ ਜਾਓ ਤੁਸੀਂ ਮੇਰੇ ਵੀਰ, ਸਾਰੀ ਫੌਜ ਪਿੱਛੇ ਹੋ ਜਾਓ ਭਾਈ। ਦੋ ਦੋ ਘੋੜਿਆਂ ਦੇ ਸਿੰਘ ਦੌੜਾਂ ਲਾ ਰਹੇ ਨੇ ਤੇ ਜੇ ਨੁਕਸਾਨ ਹੋ ਗਿਆ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ।
ਕੀ ਨਾਮ ਹੈ ਜੀ, ਕਿੱਥੋਂ ਆਏ?
ਹਰਜੀਤ ਸਿੰਘ ਜੀ, USA ਤੋਂ ਆਏ ਜੀ।
ਕੀ ਕਹਿਣਾ ਚਾਹੋਗੇ, ਅੱਜ ਬੜਾ ਅਦਭੁਤ ਨਜ਼ਾਰਾ ਹੈ?
ਬਹੁਤ ਵਧੀਆ ਨਜ਼ਾਰਾ ਦੇਖਿਆ ਜੀ। ਇੱਥੇ ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ ਔਰ ਡੇਂਜਰਸ ਵੀ ਨੇ, ਖਤਰਨਾਕ ਵੀ ਨੇ ਬਹੁਤ। ਆਮ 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 ਜਥੇਦਾਰ।
ਅਮਰੀਕਾ ਤੋਂ ਖਾਸ ਤੌਰ ਤੇ ਬੰਦੀ ਛੋੜ ਦਿਵਸ ਕਰਕੇ ਆਏ ਹੋ?
ਹਾਂਜੀ, ਦਰਬਾਰ ਸਾਹਿਬ ਕਰਕੇ, ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਦੂਰ ਨਜ਼ਾਰਾ ਉਹ ਅਲੱਗ ਹੀ ਹੈ, ਬੜਾ ਅਦਭੁਤ ਹੈ।
ਕਿੰਨਾ ਕੁ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਹਰਿਮੰਦਰ ਸਾਹਿਬ ਆ ਕੇ ਬੰਦੀ ਛੋੜ ਦਿਵਸ ਜਾਂ ਇਹ ਮਹੱਲੇ ਦੇ ਦਰਸ਼ਨ ਕੀਤੇ ਆ?
ਇਹ ਜੀ ਬਹੁਤ ਪਰਮਾਤਮਾ ਦੀ ਕਿਰਪਾ ਹੈ ਜੀ। ਬਹੁਤ ਉਹਨਾਂ ਨੇ ਆਪਣੇ ਅਸੀਸ ਨਾਲ ਇੱਥੇ ਉਹਨਾਂ ਨੇ ਅਸੀਸ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਜਾ ਕੇ ਤੇ ਦੀਵਾਲੀ ਵੇਖਣ ਵਾਸਤੇ। ਪਹਿਲੋਂ ਵੀ ਆਏ ਹਾਂ ਕਾਫੀ ਸਾਲ ਪਹਿਲੋਂ, ਪਰ ਇਹ ਨਜ਼ਾਰਾ ਨਹੀਂ ਦੇਖਿਆ ਸੀ ਜੋ ਇਹ ਫੌਜਾਂ ਨੇ ਦਿਖਾਇਆ, ਇਹ ਨਜ਼ਾਰਾ ਨਹੀਂ ਵੇਖਿਆ। ਬਹੁਤ ਅੱਛਾ ਲੱਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਜੀ ਭਾਜੀ, ਕੀ ਨਾਮ ਜੀ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹੱਲੇ ਨੂੰ ਲੈ ਕੇ?
ਦੇਖੋ ਜੀ, ਇਤਿਹਾਸਕ ਦਿਹਾੜਾ ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ।
ਇਸ ਤਰੀਕੇ ਦਾ ਨਜ਼ਾਰਾ, ਜਿਸ ਤਰ੍ਹਾਂ ਨਿਹੰਗ ਸਿੰਘਾਂ ਵੱਲੋਂ ਹਰ ਤਿਉਹਾਰ ਤੋਂ ਬਾਅਦ ਮੁਹੱਲਾ ਕੱਢਿਆ ਜਾਂਦਾ, ਕੀ ਲੱਗਦਾ ਕਿੰਨਾ ਮਨਮੋਹਕ ਨਜ਼ਾਰਾ ਹੁੰਦਾ?
ਉਹ ਮੈਂ ਕਹਿੰਦਾ ਜੀ, ਦੇਖੋ, ਮਹੱਲੇ ਦਾ ਮਤਲਬ ਇਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ 'ਚ ਹੁੰਦਾ ਹੈ, ਫਤਿਹ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁੰਦਾ ਹੈ। ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਦੀਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਦੋਂ ਅਗਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਹ ਜੰਗਜੂ ਕਰਤੱਵ ਕੀਤੇ ਜਾਂਦੇ ਨੇ ਜੀ, ਹਰ ਸਾਲ ਕੀਤੇ ਜਾਂਦੇ ਨੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ। ਅੱਜ ਸਾਰੇ ਨਿਹੰਗ ਸਿੰਘ ਆਪਣੇ ਬਰਛੇ, ਨੇਜਿਆਂ ਤੇ ਕਿਰਪਾਨਾਂ ਤੇ ਤਲਵਾਰਾਂ ਦੇ ਨਾਲ ਜੰਗ ਜੂਝ ਵਿਖਾ ਰਹੇ ਹਨ, ਘੋੜ ਸਵਾਰੀਆਂ ਕਰ ਰਹੇ ਨੇ। ਇਹ ਦ੍ਰਿਸ਼ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਿਵਸ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਦੀਵਾਲੀ ਤੋਂ ਇੱਕ ਦਿਨ ਬਾਅਦ ਮਨਾਇਆ ਜਾਂਦਾ ਹੈ। ਇਸ ਵਿੱਚ ਸਿੱਖ ਪੰਥ ਦੀ ਸ਼ਾਨਤਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਹੈ, ਜੋ ਕਿ ਸਾਨੂੰ ਬਹੁਤ ਹੀ ਸੋਹਣਾ ਨੀਲੇ ਬਾਣਿਆਂ ਦੇ ਵਿੱਚ ਨਿਹੰਗ ਸਿੰਘ ਸਜੇ ਹੋਏ ਨਜ਼ਰ ਆ ਰਹੇ ਹਨ। ਕਿੰਨੇ ਕਿੰਨੇ ਸੋਹਣੇ ਘੋੜੇ, ਹਾਥੀ ਸਾਰੇ ਸਜੇ ਹੋਏ ਨਜ਼ਰ ਆ ਰਹੇ ਹਨ। ਇਹ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।